ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ 'ਚ, ਨਵੀਂ ਕ੍ਰਾਈਮ ਸਟੋਰੀ, ਨਵੀਂ ਸੱਚੀ ਘਟਨਾ ਤੁਹਾਡੇ ਨਾਲ ਲੈ ਕੇ ਜੁੜੇ ਹਾਂ। ਅੱਜ ਦੀ ਜਿਹੜੀ ਘਟਨਾ, ਕਈ ਲੋਕਾਂ ਨੂੰ ਇਹ ਲੱਗਣ ਲੱਗ ਜਾਂਦਾ ਵੀ ਮਨ ਘੜਤ ਕਹਾਣੀਆਂ ਨੇ, ਆਪ ਹੀ ਲਿਖ ਕੇ ਤੇ ਆਪ ਹੀ ਅੱਗੇ ਅੱਗੇ ਲੋਕ ਕਾਪੀ ਕਰੀ ਜਾਂਦੇ ਨੇ, ਪਰ ਨਹੀਂ, ਸਮਾਜ ਦੇ ਵਿੱਚ ਇਹ ਸਾਰਾ ਕੁਝ ਹੋ ਰਿਹਾ। ਇਹ ਸੁਣ ਕੇ ਕਈ ਵਾਰ ਸ਼ਰਮਸਾਰ ਵੀ ਰਿਸ਼ਤਿਆਂ ਨੂੰ ਹੋਣਾ ਪੈਂਦਾ, ਇਨਸਾਨੀਅਤ ਨੂੰ ਹੋਣਾ ਪੈਂਦਾ ਤੇ ਕਈ ਵਾਰ ਹਾਸਾ ਵੀ ਆਉਂਦਾ ਕਿ ਇਹ ਹੋਈ ਕੀ ਜਾਂਦਾ ਸਮਾਜ ਦੇ ਵਿੱਚ, ਜਿੱਥੇ ਅਸੀਂ ਰਹਿ ਰਹੇ ਹਾਂ ਉੱਥੇ ਕੀ ਕੁਝ ਹੋ ਰਿਹਾ। ਸੋ ਇਹੋ ਜਿਹੀ ਇੱਕ ਜਿਹੜੀ ਘਟਨਾ ਵਾਪਰੀ ਉੱਤਰ ਪ੍ਰਦੇਸ਼ ਦੇ ਵਿੱਚ। ਉੱਤਰ ਪ੍ਰਦੇਸ਼ ਦਾ ਜਿਹੜਾ ਇੱਕ ਥਾਣਾ ਪੈਂਦਾ ਜੀ ਭੋਟ, ਉਸ ਇਲਾਕੇ ਦਾ ਜਿਹੜਾ ਪਿੰਡ ਇੱਕ ਨਿੱਕਾ ਜਿਹਾ ਜਿੱਥੇ ਦੀ ਇਹ ਕਹਾਣੀ ਆ, ਤੇ ਜ਼ਿਲ੍ਹਾ ਇਹ ਰਾਮਪੁਰ ਆ, ਕਹਿ ਲਓ ਕਿ ਰਾਮਪੁਰ ਜ਼ਿਲ੍ਹੇ ਦੀ ਕਹਾਣੀ ਆ ਇਹ। ਇਹ ਗੱਲ ਹੈਗੀ ਆ ਜੀ ਦੋ ਹਜ਼ਾਰ ਚੌਵੀ ਦੀ, ਹੁਣੇ ਕੋਈ ਜ਼ਿਆਦਾ ਪੁਰਾਣੀ ਘਟਨਾ ਨਹੀਂ ਆ। ਤੁਸੀਂ ਜੇ ਕੋਈ ਡਾਊਟ ਵੀ ਹੁੰਦਾ ਤਾਂ ਗੂਗਲ ਹਮੇਸ਼ਾ ਕਰ ਸਕਦੇ ਹੁੰਦੇ ਹੋ। ਤੇ ਇਹ ਇੱਕ ਅਖਬਾਰ ਆ ਜੀ ਹਿੰਦੁਸਤਾਨ ਟਾਈਮਜ਼, ਉੱਥੋਂ ਜਿਹੜਾ ਸੋਰਸ ਆ ਉਹਦੇ ਵਿੱਚ ਇਹ ਆਰਟੀਕਲ ਸਪੈਸ਼ਲ ਲੱਗਿਆ ਸੀ, ਉੱਥੋਂ ਲਿਆ ਗਿਆ। ਦੋ ਹਜ਼ਾਰ ਚੌਵੀ ਚ ਪਚਵੰਜਾ ਕੁ ਸਾਲ ਦਾ ਇੱਕ ਬਜ਼ੁਰਗ ਕਹਿ ਲਓ, ਵਿਅਕਤੀ ਕਹਿ ਲਓ, ਉਹਦੇ ਕੋਲ ਇੱਕ ਹੋਰ ਬੰਦਾ ਆਉਂਦਾ ਤੇ ਉਹਨੂੰ ਕਹਿੰਦਾ ਵੀ ਤੂੰ ਆਪਣੇ ਮੁੰਡੇ ਦੇ ਲਈ ਕੁੜੀ ਦੇਖ ਰਿਹਾ ਨਾ, ਵੀ ਮੈਂ ਤੈਨੂੰ ਇੱਕ ਦੱਸ ਪਾਉਣ ਆਇਆ। ਉਹ ਦੋਨੋਂ ਪਿਓ ਪੁੱਤ ਇਕੱਲੇ ਰਹਿੰਦੇ ਸੀ, ਉਹਨਾਂ ਦੀ ਮਤਲਬ ਉਹ ਬੰਦੇ ਦੀ ਮਾਂ ਨਹੀਂ ਸੀਗੀ, ਤਾਂ ਉਹਨਾਂ ਨੂੰ ਲੋੜ ਸੀ ਇੱਕ ਨੂੰਹ ਦੀ, ਘਰ ਵਿੱਚ ਇੱਕ ਲੇਡੀ ਦੀ ਲੋੜ ਸੀ ਉਹਨਾਂ ਨੂੰ ਕਿ ਜਿਹੜੀ ਨੂੰਹ ਬਣ ਕੇ ਆਵੇ ਤੇ ਕੰਮਕਾਰ ਵੀ ਜਿਹੜੇ ਉਹ ਘਰ ਦੇ ਸਾਂਭ ਸਕੇ। ਉਹ ਜਿਹੜਾ ਬੰਦਾ ਵਿਚੋਲਾ ਬਣ ਕੇ ਆਇਆ ਸੀ ਉਹ ਕਹਿੰਦਾ ਵੀ ਕੁੜੀ ਤਾਂ ਮੇਰੇ ਮੇਰੀ ਨਿਗਾਹ 'ਚ ਹੈਗੀ ਆ, ਪਰਿਵਾਰ ਹੈਗਾ ਵਾ, ਪਰ ਬਹੁਤ ਹੀ ਗਰੀਬ ਘਰ ਆ, ਉਹਨਾਂ ਨੇ ਕੋਈ ਤੈਨੂੰ ਦਾਜ ਨਹੀਂ ਦੇਣਾ, ਕੁਝ ਨਹੀਂ ਦੇਣਾ, ਜੇ ਤੈਨੂੰ ਮਨਜ਼ੂਰ ਆ ਤਾਂ ਦੱਸ। ਉਹ ਬੰਦਾ ਜੀ ਜਿਹੜਾ ਬਜ਼ੁਰਗ ਸੀਗਾ ਹਾਮੀ ਭਰ ਦਿੰਦਾ ਵੀ ਹਾਂ ਕੋਈ ਗੱਲ ਨਹੀਂ, ਵੀ ਸਾਨੂੰ ਕੋਈ ਦਾਜ ਨਹੀਂ ਚਾਹੀਦਾ, ਕੁਝ ਨਹੀਂ ਚਾਹੀਦਾ, ਵੀ ਜੇ ਕੁੜੀ ਚੰਗੀ ਆ, ਜੇ ਕੁੜੀ ਸਾਊ ਆ, ਖੂਬਸੂਰਤ ਆ, ਤਾਂ ਮੇਰੇ ਮੁੰਡੇ ਲਈ ਤੂੰ ਗੱਲ ਤੋਰ ਲੱਗ ਗਏ। ਹੁਣ ਉਹ ਜਿਹੜੇ ਸਬੰਧ ਰੱਖਦੇ ਸੀ ਜੀ ਕੁੜੀ ਵਾਲੇ, ਅਜ਼ੀਮ ਨਗਰ ਥਾਣਾ ਖੇਤਰ 'ਚ ਇੱਕ ਪਿੰਡ ਪੈਂਦਾ, ਉੱਥੇ ਦਾ ਜਿਹੜਾ ਉਹ ਪਰਿਵਾਰ ਸੀਗਾ। ਉਸ ਤੋਂ ਬਾਅਦ ਜੀ ਜਦੋਂ ਸਾਰੀ ਗੱਲਬਾਤ ਅੱਗੇ ਉਹ ਵਿਚੋਲਾ ਤੋਰਦਾ ਵਾ ਤਾਂ ਉਹਨਾਂ ਦਾ ਰਿਸ਼ਤਾ ਤੈਅ ਹੋ ਜਾਂਦਾ, ਮਤਲਬ ਉਹਦੇ ਬਜ਼ੁਰਗ ਦੇ ਮੁੰਡੇ ਦਾ ਤੇ ਉਹ ਗਰੀਬ ਘਰ ਦੀ ਕੁੜੀ ਦਾ ਰਿਸ਼ਤਾ ਫਿਕਸ ਕਰ ਦਿੱਤਾ ਜਾਂਦਾ ਤੇ ਜਿਹੜੀ ਵਿਆਹ ਦੀ ਤਾਰੀਖ ਉਹ ਤੈਅ ਕੀਤੀ ਗਈ ਸੀ, ਹੁਣੇ ਜਿਹੜੀ ਡੇਟ ਹਲੇ ਆਈ ਵੀ ਨਹੀਂ, ਅਠਾਰਾਂ ਜੁਲਾਈ ਦੋ ਹਜ਼ਾਰ ਪੱਚੀ, ਉਦੋਂ ਉਹਨਾਂ ਦਾ ਵਿਆਹ ਹੋਣਾ ਸੀ ਦੋਨਾਂ ਦਾ। ਵਿਆਹ ਤੋਂ ਪਹਿਲਾਂ ਹੀ ਜਿਹੜਾ ਹੋਣ ਵਾਲਾ ਸਹੁਰਾ ਵਾ ਕੁੜੀ ਦਾ, ਉਹ ਬਜ਼ੁਰਗ ਜਿਹੜਾ, ਉਹਨਾਂ ਦੇ ਘਰ ਅਜ਼ੀਮਗੜ੍ਹ ਦੇ ਉਸ ਪਿੰਡ ਦੇ ਵਿੱਚ ਜਾਣਾ ਸ਼ੁਰੂ ਕਰ ਦਿੰਦਾ।
ਉਹਨਾਂ ਦਾ ਹਾਲ ਚਾਲ ਪੁੱਛਣ ਲਈ, ਹੋਰ ਕਿਸੇ ਨਾ ਕਿਸੇ ਕੰਮ ਦੇ ਲਈ ਉੱਥੇ ਕੋਈ ਵਿਆਹ ਨਾਲ ਜੁੜੀ ਹੋਈ ਗੱਲ ਕਰਨੀ ਹੁੰਦੀ ਸੀ ਜਾਂ ਕੋਈ ਵੀ ਹੋਰ ਕਿਸੇ ਤਰ੍ਹਾਂ ਦੀ ਗੱਲਬਾਤ, ਉਹ ਵਿਚੋਲੇ ਨੂੰ ਨਾਲ ਲੈ ਕੇ ਚੱਲ ਜਾਂਦਾ ਸੀ ਅਤੇ ਉੱਥੇ ਕਰਕੇ ਆਉਂਦਾ ਸੀ। ਹੁਣ ਇੱਕ ਵਾਰ ਕੀ ਹੁੰਦਾ ਜੀ ਕਿ ਦਸ ਜੂਨ ਦੋ ਹਜ਼ਾਰ ਪੱਚੀ ਨੂੰ ਉਹ ਵਿਅਕਤੀ ਫੇਰ ਕੁੜੀ ਵਾਲਿਆਂ ਦੇ ਪਰਿਵਾਰ ਨੂੰ ਮਿਲਣ ਦੇ ਲਈ ਜਾਂਦਾ। ਦਸ ਜੂਨ ਦੋ ਹਜ਼ਾਰ ਪੱਚੀ ਦੀ ਗੱਲ ਆ, ਜਾਣੀ ਕਿ ਪਿਛਲੇ ਮਹੀਨੇ ਦੀ, ਜ਼ਿਆਦਾ ਪੁਰਾਣੀ ਗੱਲ ਨਹੀਂ। ਅੱਜ ਆਪਾਂ ਚਾਰ ਜੁਲਾਈ ਦੋ ਹਜ਼ਾਰ ਪੱਚੀ ਨੂੰ ਇਹ ਰਿਕਾਰਡਿੰਗ ਕਰ ਰਹੇ ਹਾਂ। ਜਦੋਂ ਉੱਥੇ ਪਹੁੰਚਦਾ ਵਾ ਉਹ ਵਿਅਕਤੀ, ਤਾਂ ਉਹਨੂੰ ਪਤਾ ਲੱਗਦਾ ਜਿਹੜੀ ਉਹਦੀ ਹੋਣ ਵਾਲੀ ਨੂੰਹ ਆ ਵੀ ਉਹ ਬਹੁਤ ਬਿਮਾਰ ਆ, ਉਹਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈ। ਉਹ ਪਤਾ ਲੱਗਣ ਤੇ ਪਹਿਲਾਂ ਤਾਂ ਆਪਣੀ ਨਾਰਾਜ਼ਗੀ ਜ਼ਾਹਰ ਕਰਦਾ ਉਸ ਪਰਿਵਾਰ ਨੂੰ ਕਿ ਤੁਸੀਂ ਸਾਨੂੰ ਦੱਸਿਆ ਕਿਉਂ ਨਹੀਂ ਅਤੇ ਇਹਨੂੰ ਹਾਲੇ ਤੱਕ ਤੁਸੀਂ ਦਵਾਈ ਕਿਉਂ ਨਹੀਂ ਦਵਾਈ, ਇਹਨੂੰ ਡਾਕਟਰ ਕੋਲ ਕਿਉਂ ਨਹੀਂ ਲੈ ਕੇ ਗਏ। ਤਾਂ ਪਰਿਵਾਰ ਤੁਸੀਂ ਦੇਖੋ ਵੀ ਇੰਨਾ ਗਰੀਬ ਸੀ, ਉਹ ਹੱਥ ਜੋੜ ਕੇ ਕਹਿੰਦਾ ਵੀ ਸਾਡੇ ਕੋਲ ਤਾਂ ਆਪਣੀ ਧੀ ਦਾ ਇਲਾਜ ਕਰਾਉਣ ਦੇ ਵੀ ਪੈਸੇ ਨਹੀਂ ਹੈਗੇ। ਤਾਂ ਉਹ ਵਿਅਕਤੀ ਕਹਿੰਦਾ ਕੋਈ ਨਹੀਂ, ਤੁਸੀਂ ਚਿੰਤਾ ਨਾ ਕਰੋ। ਉਹ ਗੱਡੀ ਦੇ ਵਿੱਚ ਗਿਆ ਸੀਗਾ, ਆਪਣੀ ਹੋਣ ਵਾਲੀ ਨੂੰਹ ਨੂੰ ਗੱਡੀ ਦੇ ਵਿੱਚ ਬਿਠਾਉਂਦਾ ਵਾ ਅਤੇ ਕਹਿੰਦਾ ਮੈਂ ਇਹਦਾ ਇਲਾਜ ਕਰਾ ਕੇ ਲੈ ਕੇ ਆਉਣਾ, ਇਹਨੂੰ ਮੈਂ ਦਵਾਈ ਦਵਾ ਕੇ ਲੈ ਕੇ ਲੈ ਆਉਣਾ ਵਾ। ਉਹ ਲੈ ਜਾਂਦਾ ਜੀ ਉਹਨੂੰ ਕਿਸੇ ਹੋਸਪਿਟਲ ਦੇ ਵਿੱਚ, ਅਤੇ ਹੋਸਪਿਟਲ ਜਦੋਂ ਉਹ ਪਹੁੰਚਦੇ ਨੇ ਤਾਂ ਪਹਿਲਾਂ ਉਹਦਾ ਇਲਾਜ ਉਹ ਕਰਾਉਂਦਾ ਵਾ। ਕਰਦੇ ਕਰਦੇ ਜੀ ਸ਼ਾਮ ਹੋ ਜਾਂਦੀ ਆ, ਉਹ ਘਰੇ ਨਹੀਂ ਜਾਂਦੇ। ਹੁਣ ਕੁੜੀ ਦੇ ਮਾਂ-ਬਾਪ ਨੂੰ ਫਿਕਰ ਹੁੰਦਾ ਵੀ ਉਹ ਕੁੜੀ ਨੂੰ ਨਾਲ ਲੈ ਕੇ ਗਿਆ ਵੀ ਹਾਲੇ ਤੱਕ ਮੁੜਿਆ ਕਿਉਂ ਨਹੀਂ। ਤਾਂ ਕੁੜੀ ਦਾ ਬਾਪ ਸ਼ਾਮ ਨੂੰ ਉਹਨੂੰ ਫੋਨ ਕਰਦਾ ਵੀ ਤੁਸੀਂ ਕਿਉਂ ਨਹੀਂ ਆਏ। ਤਾਂ ਉਹ ਜਿਹੜਾ ਹੋਣ ਵਾਲਾ ਸਹੁਰਾ ਵਾ ਕੁੜੀ ਦਾ, ਉਹ ਕਹਿੰਦਾ ਵਾ ਵੀ ਇਹਦੀ ਤਬੀਅਤ ਕੁਝ ਜ਼ਿਆਦਾ ਖਰਾਬ ਆ ਤੁਹਾਡੀ ਕੁੜੀ ਦੀ, ਇਹਨੂੰ ਦੋ ਦਿਨ ਹੋਸਪਿਟਲ ਦੇ ਵਿੱਚ ਰੱਖਣਾ ਪੈਣਾ, ਇਹਨੇ ਤਾਂ ਠੀਕ ਹੋਣਾ, ਤੁਸੀਂ ਇਹਦਾ ਜਿਹੜਾ ਬੁਖਾਰ ਆ ਉਹ ਵਿਗਾੜ ਲਿਆ। ਉਹ ਥੋੜ੍ਹਾ ਜਿਹਾ ਇੱਕ ਵਾਰ ਸੋਚਦੇ ਆ ਕੁੜੀ ਵਾਲੇ, ਪਰ ਇੱਕ ਇਹੀ ਗਲਤੀ ਉਹ ਕਰ ਜਾਂਦੇ ਆ, ਉਹ ਉਸ ਬੰਦੇ 'ਤੇ ਭਰੋਸਾ ਕਰ ਲੈਂਦੇ ਆ ਅਤੇ ਬੇਫਿਕਰ ਹੋ ਕੇ ਆਪ ਦੋ ਦਿਨ ਕੱਢ ਦਿੰਦੇ ਆ। ਜਦੋਂ ਦੋ ਦਿਨ ਬੀਤ ਜਾਂਦੇ ਆ, ਉਹ ਫੇਰ ਨਹੀਂ ਮੁੜਦੇ, ਤਾਂ ਉਹ ਪਰਿਵਾਰ ਨੂੰ ਫੇਰ ਫਿਕਰ ਹੁੰਦਾ। ਤਾਂ ਉਹ ਜਿਹੜਾ ਪਿਓ ਆ ਕੁੜੀ ਦਾ, ਉਹ ਫੇਰ ਉਹਨੂੰ ਫੋਨ ਲਾਉਂਦਾ ਵਿਅਕਤੀ ਨੂੰ, ਪਰ ਇਸ ਵਾਰੀ ਉਹਦਾ ਫੋਨ ਬੰਦ ਸੀਗਾ। ਉਹ ਫੇਰ ਬਹੁਤ ਜ਼ਿਆਦਾ ਘਬਰਾ ਜਾਂਦੇ ਆ ਸਾਰੇ ਪਰਿਵਾਰ ਵਾਲੇ ਕਿ ਆਖਿਰ ਕੁੜੀ ਗਈ ਤਾਂ ਗਈ ਕਿੱਥੇ, ਉਹਨੂੰ ਕਿੱਥੇ ਲੈ ਗਿਆ। ਪਰ ਉਹ ਨਾ ਇੰਨੇ ਜੋਗੇ ਸੀਗੇ ਵੀ ਕਿਤੇ ਜਾ ਕੇ ਉਹ ਕੋਈ ਮਦਦ ਮੰਗ ਸਕਣ। ਜੇ ਉਹ ਕਿਤੇ ਜਾਂਦੇ ਨੇ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੁੰਦੀ। ਇੱਦਾਂ ਹੀ ਕਰਦੇ ਕਰਦੇ ਜੀ ਸੱਤ ਅੱਠ ਦਿਨ ਹੋਰ ਬੀਤ ਜਾਂਦੇ ਨੇ, ਅਤੇ ਜਦੋਂ ਸੱਤ ਅੱਠ ਦਿਨ ਬੀਤਦੇ ਨੇ ਤਾਂ ਉਹ ਜਿਹੜਾ ਵਿਅਕਤੀ ਆ ਆਪਣੀ ਹੋਣ ਵਾਲੀ ਨੂੰਹ ਨੂੰ ਆਪਣੇ ਪਿੰਡ ਲੈ ਕੇ ਪਹੁੰਚ ਜਾਂਦਾ। ਅਤੇ ਜਦੋਂ ਉਹ ਪਿੰਡ ਦੇ ਵਿੱਚ ਐਂਟਰ ਹੁੰਦਾ, ਸਾਰੇ ਪਿੰਡ ਵਾਲੇ ਦੇਖਦੇ ਨੇ ਕਿ ਉਹ ਬੰਦੇ ਨੇ ਜਿਹੜਾ ਪਚਵੰਜਾ ਸਾਲ ਦਾ ਸੀਗਾ ਅਤੇ ਉਹ ਕੁੜੀ ਦੀ ਉਮਰ ਇੱਕੀ ਬਾਈ ਸਾਲ ਦੀ ਸੀ, ਉਹ ਉਹਨੂੰ ਵਿਆਹ ਕੇ ਲਿਆਇਆ। ਲੋਕ ਪਹਿਲਾਂ ਤਾਂ ਇਹ ਹੈਰਾਨ ਸੀ ਵੀ ਇਹਨਾਂ ਦਾ ਵਿਆਹ ਤਾਂ ਹਾਲੇ ਜੁਲਾਈ 'ਚ ਹੋਣਾ, ਵੀ ਇਹ ਪਹਿਲਾਂ ਹੀ ਕੁੜੀ ਨੂੰ ਕਿੱਦਾਂ ਲਿਆਇਆ, ਇਹ ਪਹਿਲਾਂ ਕੁੜੀ ਨੂੰ ਪਿੰਡ 'ਚ ਕਿਵੇਂ ਲੈ ਕੇ ਆ ਸਕਦਾ ਵਾ, ਉਹ ਵੀ ਖਾਸ ਤੌਰ 'ਤੇ ਆਪਣੇ ਇਸ ਸਿਸਟਮ ਦੇ ਵਿੱਚ, ਇੰਡੀਅਨ ਕਲਚਰ ਦੇ ਵਿੱਚ।
ਤਾਂ ਜਦੋਂ ਉਹ ਗੱਡੀ 'ਚੋਂ ਉਤਰਦੇ ਆ ਤਾਂ ਸਾਰਾ ਜਿਹੜਾ ਉਹਨਾਂ ਦਾ ਸੱਚ ਸਾਹਮਣੇ ਆਉਂਦਾ ਵਾ ਕਿ ਜਿਹੜੀ ਕੁੜੀ ਨਾਲ ਇਹਨੇ ਆਪਣੇ ਮੁੰਡੇ ਦਾ ਵਿਆਹ ਕਰਨਾ ਸੀ, ਉਸੇ ਕੁੜੀ ਦੇ ਨਾਲ ਇਹ ਆਪ ਵਿਆਹ ਕਰ ਲਿਆ ਵਾ। ਸਾਰੇ ਪਿੰਡ ਦੇ ਵਿੱਚ ਅੱਗ ਵਾਂਗੂ ਇਹ ਗੱਲ ਫੈਲ ਜਾਂਦੀ ਆ ਤੇ ਜਿਹਦਾ ਵਿਆਹ ਹੋਣਾ ਸੀ ਉਹਦੇ ਮੁੰਡੇ ਦਾ, ਉਹਨੂੰ ਵੀ ਇਹ ਗੱਲ ਪਤਾ ਲੱਗਦੀ ਆ। ਉਹ ਜਦੋਂ ਘਰੇ ਪਹੁੰਚਦਾ ਵਾ ਤਾਂ ਇੰਨਾ ਕੁ ਉਹ ਗੁੱਸਾ ਗੁੱਸੇ ਦੇ ਵਿੱਚ ਸੀਗਾ, ਉਹ ਆਪਣੇ ਪਿਓ ਨੂੰ ਕਾਲਰ ਤੋਂ ਫੜ ਲੈਂਦਾ, ਉਹਨੂੰ ਮਾਰਨ ਤੱਕ ਜਾਂਦਾ ਵੀ ਤੈਨੂੰ ਸ਼ਰਮ ਨਹੀਂ ਆਈ ਆਹ ਕੰਮ ਕਰਦਿਆਂ ਨੂੰ, ਵੀ ਅਠਾਰਾਂ ਜੁਲਾਈ ਨੂੰ ਸਾਡਾ ਵਿਆਹ ਰੱਖਿਆ ਹੋਇਆ ਵਾ, ਵੀ ਜੇ ਤੂੰ ਆਹੀ ਕੁਝ ਕਰਨਾ ਸੀ ਫਿਰ ਮੈਨੂੰ ਵਿੱਚ ਲੈ ਕੇ ਆਉਣ ਦੀ ਕੀ ਲੋੜ ਸੀ, ਤੂੰ ਸਿੱਧਾ ਹੀ ਇਹਦੇ ਨਾਲ ਆਪ ਵਿਆਹ ਕਰਾ ਲੈਂਦਾ, ਸਾਡਾ ਵਿਆਹ ਕਿਉਂ ਰੱਖਿਆ ਸੀ, ਤੂੰ ਮੇਰੀ ਬੇਇੱਜ਼ਤੀ ਜ਼ਰੂਰ ਕਰਾਉਣੀ ਸੀ। ਆਪਣੀ ਜਗ੍ਹਾ ਉਹ ਗੱਲ ਸਹੀ ਕਹਿ ਰਿਹਾ ਸੀ, ਪਰ ਪਿਓ ਵੀ ਅੱਗਿਓਂ ਘੱਟ ਨਹੀਂ, ਉਹ ਵੀ ਉਹਦੇ ਤੇ ਹੱਥ ਚੁੱਕਦਾ ਵਾ, ਬਹੁਤ ਮਾਰਦਾ ਕੁੱਟਦਾ ਵਾ, ਇੰਨਾ ਕੁ ਤਮਾਸ਼ਾ ਹੋ ਜਾਂਦਾ, ਕਹਿ ਲਓ ਕਿ ਸਾਰਾ ਪਿੰਡ ਆ ਜਿਹੜਾ ਉਹਨਾਂ ਦੇ ਘਰ ਦੇ ਬਾਹਰ ਉੱਥੇ ਮੇਲਾ ਲੱਗ ਜਾਂਦਾ। ਉਹ ਮੁੰਡਾ ਵਾ ਜਿਹੜਾ ਉਹ ਉਹਨੂੰ ਵੀ ਪੁੱਛਦਾ ਕੁੜੀ ਨੂੰ ਜਿਹੜੀ ਵਿਆਹ ਕੇ ਲਿਆਂਦੀ ਆ ਵੀ ਤੂੰ ਇਸ ਕੰਮ ਦੇ ਵਿੱਚ ਇਹਦਾ ਸਾਥ ਕਿਵੇਂ ਦੇਤਾ, ਪਰ ਉਹ ਕੁਝ ਨਹੀਂ ਬੋਲੀ। ਇੰਨਾ ਸ਼ੁਕਰ ਆ ਕਿ ਉਹਨਾਂ ਨੇ ਉਹਦੇ ਨਾਲ ਹੱਥੋਂ ਪਾਈ ਨਹੀਂ ਕੀਤੀ ਉਸ ਮੁੰਡੇ ਨੇ। ਹੁਣ ਜਦੋਂ ਇਹ ਮਾਮਲਾ ਇੰਨਾ ਭਖ ਗਿਆ ਤਾਂ ਪਿੰਡ ਦੇ ਕੁਝ ਜ਼ਿੰਮੇਵਾਰ ਬੰਦੇ ਉੱਥੇ ਪਹੁੰਚਦੇ ਨੇ। ਪਹਿਲਾਂ ਤਾਂ ਉਹ ਪਿਓ ਪੁੱਤ ਨੂੰ ਸ਼ਾਂਤ ਕਰਦੇ ਨੇ, ਪੰਚਾਇਤ ਬੈਠਦੀ ਆ, ਸਾਰੀ ਗੱਲ ਸੁਣੀ ਜਾਂਦੀ ਆ। ਤਾਂ ਪਿਓ ਆਖਦਾ ਵਾ ਕਿ ਮੈਨੂੰ ਇਹ ਇੰਨੀ ਪਸੰਦ ਆ ਗਈ, ਮੈਂ ਇੰਨੀ ਦੇਰ ਤੋਂ ਮੇਰੀ ਵਾਈਫ ਜਿਹੜੀ ਗੁਜ਼ਰ ਗਈ ਸੀ, ਮੈਂ ਇਕੱਲਿਆਂ ਨੇ ਜ਼ਿੰਦਗੀ ਕੱਢੀ ਆ, ਮੇਰਾ ਮਨ ਡੋਲ ਗਿਆ, ਤੇ ਉਹ ਹੁਣ ਆਖਿਰ ਗਰੀਬ ਘਰ ਦੀ ਕੁੜੀ ਸੀਗੀ, ਉਹਦਾ ਉਹਨੇ ਵੀ ਜੋ ਵੀ ਉਹਨੇ ਕਿਹਾ ਉਹ ਮੰਨ ਲਿਆ ਤੇ ਵਿਆਹ ਕਰਾ ਲਿਆ, ਉਹ ਗੱਲਾਂ 'ਚ ਆ ਗਈ। ਹੁਣ ਪੰਚਾਇਤ ਇਹ ਕਹਿ ਰਹੀ ਸੀ ਵੀ ਜੋ ਕੁਝ ਹੋ ਗਿਆ ਆਪਾਂ ਬਦਲ ਨਹੀਂ ਸਕਦੇ, ਇਹਨੇ ਵਿਆਹ ਤਾਂ ਹੁਣ ਕਰਾ ਹੀ ਲਿਆ ਵਾ, ਵੀ ਇਹ ਕੁੜੀ ਹੁਣ ਇਹਦੇ ਨਾਲ ਹੀ ਰਹੂਗੀ, ਉਹ ਜਿਹੜਾ ਪਚਵੰਜਾ ਸਾਲ ਦਾ ਬੰਦਾ ਉਹਦੇ ਨਾਲ ਹੀ ਕੁੜੀ ਰਹੂ, ਮੁੰਡੇ ਦੇ ਪਿਓ ਦੇ ਨਾਲ। ਸ਼ਰਤ ਇੱਕ ਹੈ ਕਿ ਇਹ ਰਹਿਣਗੇ ਜ਼ਰੂਰ ਪਰ ਪਿੰਡ ਦੇ ਵਿੱਚ ਨਹੀਂ, ਹੋਰ ਜਿੱਥੇ ਮਰਜ਼ੀ ਜਾ ਕੇ ਇਹ ਆਪਣਾ ਘਰ ਵਸਾ ਸਕਦੇ ਆ। ਪਿੰਡ ਦੇ ਵਿੱਚ ਰਹਿਣ ਦੀ ਪੰਚਾਇਤ ਨੇ ਉਹਨਾਂ ਨੂੰ ਇਜਾਜ਼ਤ ਨਹੀਂ ਸੀ ਦਿੱਤੀ। ਤਾਂ ਪਿਓ ਤੇ ਉਹ ਜਿਹੜੀ ਕੁੜੀ ਉਹਨੇ ਵਿਆਹ ਕੇ ਲਿਆਂਦੀ, ਉਹ ਦੋਨਾਂ ਨੇ ਉਹ ਵੀ ਮਨਜ਼ੂਰ ਕਰ ਲਿਆ ਤੇ ਕਿਸੇ ਨੇੜੇ ਦੇ ਇਲਾਕੇ ਦੇ ਵਿੱਚ ਜਾ ਕੇ ਉਹ ਖੁਸ਼ੀ-ਖੁਸ਼ੀ ਰਹਿਣ ਲੱਗ ਜਾਂਦੇ ਆ। ਮੁੰਡੇ ਨੂੰ ਰਹਿਣ ਦੀ ਇਜਾਜ਼ਤ ਜ਼ਰੂਰ ਦਿੱਤੀ ਜਾਂਦੀ ਆ ਪਿੰਡ ਦੇ ਵਿੱਚ, ਕਿਉਂਕਿ ਉਹਦੀ ਕੋਈ ਗਲਤੀ ਨਹੀਂ ਸੀਗੀ, ਗਲਤੀ ਸਾਰੀ ਉਹਦੇ ਪਿਓ ਦੀ ਸੀ। ਮੁੰਡਾ ਭਾਵੇਂ ਦੇਖੋ ਹੁਣ ਪਿੰਡ ਦੇ ਵਿੱਚ ਰਹੇ ਨਾ ਰਹੇ, ਉਹ ਭਾਵੇਂ ਪੰਚਾਇਤ ਨੇ ਉਹਨੂੰ ਮਨ੍ਹਾ ਨਹੀਂ ਕੀਤਾ ਪਿੰਡ 'ਚ ਰਹਿਣ ਤੋਂ, ਪਰ ਉਹ ਆਪ ਹੀ ਮੇਰਾ ਖਿਆਲ ਆ ਕਿ ਉਹਦੇ ਪਿਓ ਨੇ ਇਹੋ ਜਿਹਾ ਕੰਮ ਕੀਤਾ ਸੀ, ਕਿਸੇ ਨਾਲ ਨਜ਼ਰਾਂ ਮਿਲਾਉਣ ਦੇ ਲਾਇਕ ਨਹੀਂ ਸੀ, ਉਹਨੇ ਆਪ ਹੀ ਪਿੰਡ ਛੱਡ ਜਾਣਾ। ਸੋ ਹਾਲ ਹੀ ਦੀ ਜਿਹੜੀ ਘਟਨਾ ਵਾ, ਜਿੱਦਾਂ ਮੈਂ ਦੱਸਿਆ ਕਿ ਅਠਾਰਾਂ ਜੁਲਾਈ ਨੂੰ ਹਾਲੇ ਦੋਨਾਂ ਦਾ ਵਿਆਹ ਹੋਣਾ ਸੀ, ਪਰ ਉਹ ਦੋਨਾਂ ਦਾ ਵਿਆਹ ਹੋਣ ਤੋਂ ਪਹਿਲਾਂ ਜਿਹੜਾ ਹੋਣ ਵਾਲਾ ਸਹੁਰਾ ਵਾ ਉਹਨੇ ਆਪਣੇ ਤੋਂ ਅੱਧੀ ਉਮਰ ਦੀ ਕੁੜੀ ਦੇ ਨਾਲ ਵਿਆਹ ਕਰਾ ਲਿਆ।
ਸੋ ਇਹ ਜਿਹੜੀਆਂ ਘਟਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਨ ਦਾ ਮਕਸਦ ਇਹ ਹੁੰਦਾ ਵੀ ਜਿੱਦਾਂ ਮੈਂ ਤੁਹਾਨੂੰ ਕਿਹਾ ਵੀ ਇਨਸਾਨੀਅਤ ਸ਼ਰਮਸਾਰ ਹੋ ਜਾਂਦੀ ਆ ਕਈ ਵਾਰੀ, ਜਿਹੜਾ ਰਿਸ਼ਤੇ ਆ ਸ਼ਰਮਸਾਰ ਹੋ ਜਾਂਦੇ ਆ। ਇੱਥੇ ਗੱਲ ਇਹ ਨਹੀਂ ਕਿ ਅਸੀਂ ਛੋਟੀ ਉਮਰ ਦੀ ਕੁੜੀ ਦੇ ਨਾਲ ਵਿਆਹ ਕਿਉਂ ਕਰਾਇਆ, ਹਰੇਕ ਦੀ ਇੱਥੇ ਪਰਸਨਲ ਜਿਹੜੀ ਜ਼ਿੰਦਗੀ ਆ, ਆਪਾਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਇੱਦਾਂ ਇੰਟਰਫੇਅਰ ਨਹੀਂ ਕਰ ਸਕਦੇ ਜੋ ਮੈਨੂੰ ਲੱਗਦਾ। ਪਰ ਮੁੰਡਾ ਵਿੱਚ ਉਹਨੇ ਕਿਉਂ ਘੜੀਸਿਆ, ਜਦ ਮੁੰਡੇ ਨਾਲ ਰਿਸ਼ਤਾ ਤੈਅ ਹੋਇਆ ਸੀ ਉੱਥੇ ਪਿਓ ਦੀ ਗਲਤੀ ਆ, ਉਹਨੂੰ ਆਹ ਕੰਮ ਨਹੀਂ ਸੀ ਕਰਨਾ ਚਾਹੀਦਾ। ਤੇ ਇਹ ਘਟਨਾਵਾਂ ਅੱਜ ਕੱਲ੍ਹ ਆਪਾਂ ਆਮ ਹੀ ਦੇਖਣ ਸੁਣਨ ਨੂੰ ਆਪਾਂ ਨੂੰ ਮਿਲ ਜਾਂਦੀਆਂ ਨੇ, ਇਕੱਲੇ ਯੂਪੀ ਦੀ ਘਟਨਾ ਨਹੀਂ ਹੈਗੀ, ਹੋਰ ਸਾਰੀਆਂ ਸਟੇਟਾਂ ਦੇ ਵਿੱਚ ਇਹ ਸਾਰਾ ਕੁਝ ਹੋ ਰਿਹਾ ਵਾ। ਆਪਾਂ ਅਖਬਾਰ ਪੜ੍ਹਦੇ ਹਾਂ, ਸੋਸ਼ਲ ਮੀਡੀਆ ਦੇਖਦੇ ਹਾਂ, ਇਹ ਸਾਰਾ ਕੁਝ ਸਾਹਮਣੇ ਆ ਜਾਂਦਾ। ਪਿੱਛੇ ਜਿਹੇ ਹੀ ਇੱਕ ਖਬਰ ਆਈ ਸੀ ਕਿ ਇੱਕ ਸੱਸ ਨੇ ਜਵਾਈ ਦੇ ਨਾਲ ਵਿਆਹ ਕਰਾ ਲਿਆ ਤੇ ਉਹ ਗੁਜਰਾਤ ਦੇ ਵਿੱਚ ਉਹ ਖੁਸ਼ੀ-ਖੁਸ਼ੀ ਰਹਿ ਰਹੇ ਆ। ਇਹ ਵੀ ਇੱਕ ਰੀਅਲ ਸਟੋਰੀ ਆ ਜੀ, ਜਿਹੜਾ ਤੁਸੀਂ ਕਹਿੰਦੇ ਹੋ ਵੀ ਆਪ ਹੀ ਕਹਾਣੀਆਂ ਇਹ ਲਿਖੀ ਜਾਂਦੇ ਨੇ ਜੀ ਬੈਠ ਕੇ, ਇੱਦਾਂ ਦਾ ਕੁਝ ਨਹੀਂ। ਜੋ ਸਮਾਜ ਦੇ ਵਿੱਚ ਹੁੰਦਾ ਉਹ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਆ ਜੀ, ਸਿਰਫ ਇਸ ਮਕਸਦ ਦੇ ਨਾਲ ਕਿ ਅਸੀਂ ਇਹ ਚੀਜ਼ਾਂ ਤੋਂ ਦੂਰ ਰਹੀਏ ਤੇ ਇਹਦੇ ਨਾਲ ਹੀ ਜੋ ਸਾਡੀ ਸੈਲਫ ਰਿਸਪੈਕਟ, ਸਾਡੀ ਜ਼ਮੀਰ, ਸਾਡੀ ਸਮਾਜ ਦੇ ਵਿੱਚ ਜੋ ਇੱਜ਼ਤ ਆ ਉਹ ਬਣੀ ਰਹਿ ਸਕਦੀ ਆ। ਧੰਨਵਾਦ ਜੀ।